ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਆਪਣੇ ਵੱਢਣੀ ਤੀ ਕਣਕ ਅਤੇ ਆਪਣੇ ਬਲੌਗ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ ਜ਼ਰੂਰ, ਕਿਉਂਕਿ ਜ਼ਿਆਦਾ ਲੋਕਾਂ ਲਈ ਪਹੁੰਚਦਾ ਅਤੇ ਵਿਊ ਵੀ ਬਹੁਤ ਘੱਟ ਆਉਣ ਲੱਗ ਗਏ ਹੁਣ। ਪਹਿਲਾਂ ਹੁਣ ਵੀਡੀਓ ਆਪਾਂ ਪਾਉਣੋਂ ਹਟ ਗਏ ਸੀ, ਪਰ ਹੁਣ ਰੈਗੂਲਰ ਆਇਆ ਕਰਨਗੀਆਂ।
ਉਹ ਕੱਖ ਚੱਕ ਲਿਓ।
ਆਪਣੇ ਕਣਕ ਵੱਢਣ ਦੀ ਪਹਿਲਾਂ ਤੋਂ ਪਹਿਲਾਂ ਮੱਕੀ ਬੀਜਣ ਵਾਸਤੇ ਥੋੜ੍ਹਾ ਜਿਹਾ ਥਾਂ ਤੀ, ਉੱਥੇ ਬੀਜਣੀ ਦੀ ਮੱਕੀ, ਛਿੱਟਾ ਦੇ ਕੇ ਉੱਧਰ ਹਲ ਪਾਉਣ ਵਗ ਜਾਂਦੇ ਨੇ ਟਰੈਕਟਰ 'ਤੇ। ਉਹ ਹਲ ਪਾ ਕੇ ਲਿਆਉਂਦੇ ਨੇ, ਇੱਧਰ ਵਾਹੁਣ ਲੱਗ ਜਾਂਦੇ ਨੇ ਮਹਾਂ ਥਾਂ ਨੂੰ, ਛਿੱਟਾ ਦੇ ਕੇ ਬੀਜ ਦੇਣਾ ਉਹਦੇ ਵਿੱਚ। ਆਪਾਂ ਉੱਧਰੋਂ ਬੀਜ ਪਾ ਲਿਆਉਂਦੇ ਥੈਲੀਆਂ 'ਚ, ਪਾਉਣ ਇਹਦੇ ਵਿੱਚ ਭਰ ਕੇ ਛਿੱਟਾ ਦੇ ਦਾਂਗੇ। ਇਹ ਟਰੈਕਟਰ ਬਾ ਆਪਣਾ ਸਲੈਂਸਰ ਬਹੁਤ ਆਵਾਜ਼ ਕਰਨ ਲੱਗ ਗਿਆ ਜੀ ਟਰੈਕਟਰ ਦਾ। ਟਰੈਕਟਰ ਨਾਲ ਜ਼ੋਰ ਲਾਉਂਦਾ ਨਹੀਂ ਜਿੰਨੀ ਉਹ ਆਵਾਜ਼ ਕਰਦਾ ਸਲੈਂਸਰ ਉਹਦਾ। ਇੱਕ ਇਹਦਾ ਸੈਲਫ ਸਟਾਰਟ ਦੀ ਤੀ, ਫਿਰ ਉਹ ਛਿੱਟਾ ਦੇਣ ਲੱਗ ਗਏ ਨੇ ਉੱਧਰ। ਇੰਨੇ ਇੱਧਰ ਸਾਂਝ 'ਚ ਖੜ੍ਹ ਜਾਂਦੇ ਟਾਹਲੀ ਥੱਲੇ ਇੱਧਰ ਖੜ੍ਹਾ ਕੇ ਟਰੈਕਟਰ, ਕਿਉਂਕਿ ਧੁੱਪ ਬਹੁਤ ਤੇਜ਼ ਹੋ ਰਹੀ ਤੀ ਅੱਜ। ਸਵੇਰ ਦੀ ਧੁੱਪ ਬਹੁਤ ਕਾੜੀ ਨਿਕਲੀ ਹੋਈ ਤੀ, ਪਰ ਰਾਤ ਬੱਦਲਵਾਈ ਤੀ।
ਬਸ ਚੱਕਦਾ ਨਹੀਂ, ਬੰਦ ਹੀ ਕਰ ਦੇ।
ਫਿਰ ਘਰੇ ਟਰੈਕਟਰ ਸਟਾਰਟ ਕਰਨ ਆ ਜਾਣੇ ਆ, ਫਿਰ ਟਰੈਕਟਰ ਸਟਾਰਟ ਹੁੰਦਾ ਨਹੀਂ, ਖੇਤ ਲੈ ਕੇ ਜਾਣਾ ਤੀ ਕਣਕ ਢੋਣ ਵਾਸਤੇ, ਫਿਰ ਵਾਪਸ ਖੇਤ ਆ ਜਾਣੇ।
ਚੱਲ ਚੱਲੀਏ, ਮੈਂ ਜਿੰਦਾ ਲਾਦਾ।
ਉਰੇ ਬੈਠੇ ਹੁੰਦੇ ਨੇ ਦੋ ਕੁ ਮਿੰਟ, ਗੱਲਾਂ ਮਾਰੀ ਜਾਂਦੇ ਹੁੰਦੇ ਨੇ, ਮਸ਼ੀਨ ਆਉਣ ਵਾਲੀ ਹੁੰਦੀ ਹੈ। ਇੱਧਰ ਡਰਾਈਵਰ ਸਾਹਿਬ ਵੀ ਆ ਜਾਂਦੇ ਤੀ ਉੱਧਰੋਂ। ਇੱਧਰ ਫਿਰ ਟਰੈਕਟਰ ਦੀ ਜਾਲੀ ਕੱਸਣ ਲੱਗ ਗਏ, ਫਿਰ ਕਹਿੰਦੇ ਮਸ਼ੀਨ ਆਉਂਦੀ ਹੈ, ਕਹਿੰਦੇ ਮਸ਼ੀਨ ਆ ਕੇ ਉੱਧਰ ਖੜ੍ਹਾ ਲਈ ਤੀ ਉਹਨੇ, ਫਿਰ ਜਾਲੀ ਦਾ ਫੇਰ ਕੱਸਤੀ, ਕਿਉਂਕਿ ਇਹਦੇ ਵਿੱਚ ਹਿੱਲੀ ਜਿਹੀ ਜਾਂਦੀ ਹੈ ਜਾਲੀ ਦਾ ਦਰੇ, ਤਾਂ ਹੀ ਅਸੀਂ ਖੋਲ੍ਹ ਕੇ ਤਾਂ ਫੇਰ ਕੱਸਦੇ ਤੀ। ਇੰਨੇ ਫਿਰ ਮਸ਼ੀਨ ਲਾ ਦਿੰਦੇ ਨੇ ਉਹ ਵੱਢਣ। ਅਸੀਂ ਵੀ ਇੱਧਰ ਆ ਕੇ ਖੜ੍ਹ ਜਾਂਦੇ ਹਾਂ, ਸਾਂਝ ਜਿਹੀ ਦੇਖਣ ਲੱਗ ਜਾਂਦੇ ਹਾਂ।
ਆ ਜਾ ਆਣ ਦੇ, ਆਣ ਦੇ।
ਉੱਧਰੋਂ ਟਰੈਕਟਰ ਲਿਆਉਂਦੇ ਨੇ, ਜਦੋਂ ਆ ਜਾਂਦਾ ਗੇੜਾ ਉੱਥੇ। ਇਹ ਵਾਰ ਝਾੜ ਬਹੁਤ ਵਧੀਆ ਕਣਕਾਂ ਦਾ ਬਾਈ, ਸੱਠ ਮਣ ਦੇ ਲਵੇ ਹੈ, ਪਚਵੰਜਾ ਤਾਂ ਹਰੇਕ ਦੀ ਹੈ, ਸੱਠ, ਪਚਵੰਜਾ, ਸੱਠ ਸੱਠ ਵੀ ਲਵੇ। ਆਪਣਾ ਵਧੀਆ ਪਰਮਾਤਮਾ ਦੀ ਸੇਵਾ ਸਾਰਿਆਂ ਦੀ ਵਧੀਆ ਹੋਈ ਹੈ ਕਣਕ, ਵਧੀਆ ਝਾੜ ਆਇਆ ਹਰੇਕ ਦਾ।
ਕੀ ਲਿਆ ਮੈਂ ਬੋਰੀ
ਅਸੀਂ ਇੱਧਰ ਆਏ ਹਾਂ, ਕਣਕਾਂ ਬਹੁਤ ਉੱਧਰ ਕਿਤੇ ਬੰਦਾ ਬੈਠਾ, ਕਿਤੇ ਇੱਧਰ ਹੋ ਜਾਂਦੀ, ਕਿਤੇ ਉੱਧਰ ਹੋ ਜਾਂਦੀ ਹੈ। ਮਾਰ ਕੇ ਟਰਾਲੀ ਬਣਾ ਲਾਂਗੇ। ਮਸ਼ੀਨ ਆਪਣੀ ਫਿਰ ਪਾ ਕੇ ਰਹੀ ਕਣਕ, ਫਿਰ ਆਪਾਂ ਵੀ ਟਰਾਲੀ ਲੈ ਚੱਲਦੇ ਹਾਂ ਇੱਕ ਪਾਸੇ ਦੀ, ਚੜਾ ਦਾਂਗੇ ਤਾਂ ਫੇਰ ਟੈਨਸ਼ਨ ਨਹੀਂ ਆਉਂਦੀ।
ਲੈ ਬਾੜੀ ਬਾੜੀ ਮੈਂ
ਟਰੈਕਟਰ 'ਤੇ ਬੈਠਣਾ ਬਹੁਤ ਮੁਸ਼ਕਲ ਹੈ ਯਾਰ, ਟਰੈਕਟਰ ਬੱਸ 'ਤੇ ਚੜਾਇਆ ਯਾਰ, ਧੂੰਆਂ ਵੱਜਿਆ ਮੇਰਾ ਮਗਰ ਛਾਤਰੀ ਨਾਲ।
ਹੌਲੀ ਜਾੜੀ
ਰੁਕ ਕੇ ਬੈਠਾ, ਸੀਟ ਵਾਲੇ ਬੰਦੇ ਨੂੰ ਤਾਂ ਲੱਗਦਾ ਨਹੀਂ ਝਟਕੇ ਪੈਂਦੀ ਹੈ ਵਿੱਚ, ਜਿਹੜਾ ਸਾਈਡ 'ਤੇ ਬਹਿੰਦਾ ਉਹਨੂੰ ਬਹੁਤ ਔਖਾ ਹੁੰਦਾ। ਫਿਰ ਕਹਿੰਦੇ ਆਹੀ ਇੰਨੀ ਕੁ ਲੈ ਕੇ ਜਾਵਾਂਗੇ, ਇਹਨੇ ਡੁੱਬੂਗੀ ਮੂਹਰੇ ਮਗਰ, ਉਹ ਮਸਾਂ ਚੜਾਈ ਸੀ ਮਗਰ, ਕਿਉਂਕਿ ਲੁੱਲਣ ਲੱਗ ਗਈ ਸੀ ਕਣਕ। ਉਹ ਵੀ ਮਗਰ ਆਪਾਂ ਨੇ ਡੈਰਾ ਨਹੀਂ ਲਾਇਆ, ਐਂ ਪਵਾ ਲਈ ਉੱਤੇ।
ਬੈਕ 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 ਮੂਰੇ ਕਰਦਾ ਨੇ ਮੂਰੇ ਖਤਰਾ ਜਾ ਫੋਨ ਲਈ ਵੀਡੀਓ ਬਣਾਉਣ ਵਾਸਤੇ।
ਜਦੋਂ ਉੱਤੇ ਚੜਾਉਣ ਲੱਗੇ ਮਗਰ ਸਾਰੀ ਕਣਕ ਮਗਰ ਜਾਣ ਲੱਗ ਗਈ, ਫਿਰ ਅਸੀਂ ਮਗਰ ਬਹਿ ਗਏ, ਹੱਥਾਂ ਨਾਲ ਹੀ ਐਂ ਉੱਤੇ ਬਹਿ ਗਏ ਮੂਹਰੇ, ਹੱਥਾਂ ਨਾਲ ਮਗਰ ਪੇ ਚੱਕੀ ਗਏ ਥੱਲੇ, ਡਿੱਗੇ ਨਾ ਵੀ ਕਣਕ
ਹੋਰ ਤਿੰਨ ਚਾਰ ਜਣੇ ਪਾ ਲਾਂਗੇ, ਇੱਕ ਮੈਂਬਰ ਵਾਲਾ ਪਾ ਦੂੰ, ਮੈਂ ਪਾ ਦੂੰ, ਮੇਰਾ ਭਾਈ ਪਾ ਦੂੰ। ਕੀ ਲਵੇ ਉਹ ਵੇਚਣਾ ਪਊਗਾ, ਸਾਰੇ ਵੇਚ ਦਾਂਗੇ।
ਨਹੀਂ, ਸਾਰੀ ਮਗਰ ਆਉਂਦੀ ਸੀ ਕਣਕ ਜੋ ਉੱਤੇ ਚੜਾਉਣ ਲੱਗੇ।
ਹਾਂ।
ਫਿਰ ਘਰੇ ਵਗ ਜਾਂਦੇ ਹਾਂ, ਮੈਂ ਗੇਟ ਖੋਲ੍ਹ ਕੇ ਇੱਧਰ ਮਗਰ ਮਗਰ ਆ ਜਾਣਾ ਇੱਧਰ ਦੀ।
ਉੱਥੇ ਮੂਹਰੇ ਲਾਉਣੀ ਦੀ ਕਣਕ, ਡੈਰਾ ਡੂਰਾ ਬੰਦੇ ਉੱਤੇ ਚੜ੍ਹੇ ਹੋਏ ਨੇ। ਮੈਂ ਕਿਹਾ ਉੱਧਰ ਦੀ ਗੇੜਾ ਦਵਾ ਕੇ ਲਿਆਉਂਦੇ ਨੇ। ਇੱਧਰ ਆਪਾਂ ਨੇ ਵੱਢੇ ਦੀ ਦੋ ਕਿੱਲੇ ਵੱਢ ਲਏ ਸੀ ਪਹਿਲਾਂ,
ਉਹ ਅੰਦਰ ਲਾਉਂਗੇ।
ਇਹ ਇੱਧਰ ਤਾਰਤੀ ਦੀ ਅੰਦਰ, ਕਿਉਂਕਿ ਬੀ ਵਾਸਤੇ ਤੀ ਇਹ ਕਣਕ ਦਾ। ਟਰਾਲੀ ਟਰੂਲੀ ਮੜਾ ਕੇ ਬੈਕ ਲਵਾ ਕੇ ਤਾਰ ਦਨੇ, ਬੁੱਲਾ ਬੁੱਲਾ ਬੰਦ ਕਰ ਦਾਂਗੇ। ਇੱਕ ਵਾਰ ਫੇਰ ਬਾਅਦ ਚੱਲਦੇ ਹਾਂ, ਦੇਖਾਂ ਗੇੜਾ ਵਰਤਾ ਕੇ
ਬਾਈ ਵੱਧ ਲੱਗੇ ਨੇ ਇਹਦੇ, ਇਹ ਲਾਉਣੀ
ਆ ਕੇ। ਅਸੀਂ ਜੀ ਪਹਿਲਾਂ ਵੱਢੀ ਆ ਵੈਸੇ, ਅੱਧ ਪਹਿਲਾਂ ਕਣਕ ਤੇ ਵੱਢੀ ਸੀ, ਉਹ ਵੀ ਕਣਕ ਅੱਧੀ ਨਹੀਂ ਵੱਢੀ, ਦੋ ਪਹਿਲਾਂ ਅਸੀਂ ਵੱਢੀ ਆ। ਸਫਾਈ ਬਹੁਤ ਹੋ ਜਾਂਦੀ ਹੈ। ਇੱਧਰ ਦਾ ਵੱਢਤਾ ਸਾਰਾ ਇੱਕ ਪਾਸੇ ਵਾਲਾ ਵੰਡ ਜੀ ਦਾ, ਦੂਜੀ ਵੰਡ 'ਚ ਲੱਗ ਰਹੀ ਹੈ। ਮਸ਼ੀਨ ਇੱਧਰ ਆ ਗਏ, ਇਹ ਥੋੜ੍ਹੀ ਰਹਿਣਾ ਦੀ ਲੱਗ ਰਹੀ ਹੈ। ਹਾਰਨ ਮਾਰਨ ਥੋੜ੍ਹਾ ਜਿਹਾ ਕਰਿਆ। ਡਰਾਈਵਰ ਬਾਹਲੀ ਛੇਤੀ ਹੋ ਜਾਂਦਾ ਸਾਈਡਾਂ ਤੇ ਆ ਕਹਿ
ਝਾੜੀ ਵਾਲਾ ਟੈਂਕ ਦਾ ਉੱਥੇ ਆ ਗਿਆ। ਸੱਠ ਮਨ ਤੋਂ ਤੇਰਾ ਝਾੜ ਬਈ ਵਾਰ
ਮਸ਼ੀਨ ਲਾ ਰੱਖੀ ਵੀ ਉਤਰੀ ਹੋ ਰਿਹਾ ਪੂਰਾ ਟੈਂਕ।
ਕੌਣ ਸਹੀ ਪਾਸਾ ਕਰਨਾ, ਕੀ ਕਰੀ ਕੱਚੇ ਸਾਮੀ।
ਬਸ ਜੀ ਥੋੜ੍ਹਾ ਜਿਹਾ ਲੇਟ ਹੋ ਗਏ
ਬਹੁਤ ਹੋਈ ਬਈ ਕਣਕ, ਕਣਕ ਕੀ ਕਣਕ ਨਿਕਲ ਰਹੀ ਹੈ।
ਥੱਲੇ ਭੂਆ ਉੱਤੇ ਵੱਢਣ ਲੱਗ ਗਏ ਜੀ ਥੱਲੇ ਉੱਤੇ। ਮੈਂ ਕਿਹਾ ਇਕੱਠੀ ਕਰੀਏ,
ਕਰ ਦੇ ਉੱਤੇ ਟੈਂਕ ਨਿਕਲਿਆ ਪਿਆ, ਉਹ ਦੇਖੋ
ਖੋਲ ਕੇ ਦੇਖਿਆ ਥੱਲੇ ਡਿੱਗੀ ਜਾਂਦੀ ਸੀ ਦਵੇ ਡਰਾਈਵਰ ਦੀ ਦਵੇ।
ਦਿਖਾਈਏ।
ਜੀਰੀ ਵਾਲਾ ਕੰਮ ਹੋ ਰਿਹਾ, ਜੀਰੀ ਤੇ ਕਰੀ ਕੰਪਲੀਟ ਹੋ ਗਈ। ਫਿਰ ਚਲਾਤਾ ਵੀ ਉੱਪਰ ਬਸ ਚੱਲਿਆ ਜੀ ਉੱਧਰ। ਆਹ ਥੋੜ੍ਹੀਆਂ ਮੋਟੀਆਂ ਬੱਕਰੀਆਂ ਤਾਂ ਹੈਗੀਆਂ, ਮੈਨੂੰ ਪਹਿਲਾਂ ਵੱਢ ਲਓ।
ਕਣਕੀ ਬਾਈ ਮਾੜੇ ਹੋ ਗਿਆ ਆਪਣਾ, ਬਾਈ ਕਣਕ ਹੋਈ ਹੈ ਪਰ
ਮੈਂ ਪਹਿਲਾਂ ਕਹੀ ਜਾਂਦਾ ਮਸ਼ੀਨ ਤੇ ਬਹਿ ਜਾ, ਮੈਨੂੰ ਬਿਠਾਇਆ ਨਹੀਂ। ਕਰਦਾ ਬਹੁਤ ਇੱਕ ਮੈਨੂੰ ਨਾ ਬਾਹਲੀ ਛੇਤੀ ਨਾ ਕਰਦਾ।
ਉਹ ਪਰਾਂ ਵੱਡੇ ਬਈ ਕੱਲੇ ਉਧਰ। ਹੁਣ ਬਸ ਇੰਨਾ ਕੁ ਵੱਡਾ ਕਿ ਉਧਰ ਉੱਤੇ ਹਰਾ ਜਾ ਥੋੜਾ ਜਿਹਾ, ਉਹ ਬੰਦਾ ਖੜਾ।
ਮੈਂ ਤਾਂ ਕੱਲੀ ਆਹ ਇੱਧਰ ਇੱਧਰਲਾ ਵੱਢਣਾ, ਬਾਅਦ ਚ ਕਹਿੰਦੇ ਦੇਖਾਂਗੇ। ਤਾਂ ਕਹਿੰਦਾ ਮੈਂ ਇਹ ਹੋ ਰਿਹਾ ਮੈਂ ਸਾਰੀ ਹੋ ਗਿਆ ਕਰਦੀ ਹੈ।
ਬਹੁਤ ਕਰਦਾ ਪਿਆ ਯਾਰ, ਉਰੇ ਬੈਠਾ ਮਸਾ ਜਾਂਦਾ।
ਇਹ ਦੇਖ ਲੈ ਕੰਮ ਆਏ
ਇੱਕ ਹਵਾ ਇੱਧਰ ਦੀ ਹੋ ਗਈ।
ਬੁਖਾਰ ਜੀ ਵੀ ਹੋ ਗਿਆ। ਆਈ ਬਹੁਤ ਹੋ ਗਈ। ਠੀਕ ਹੈ। ਆਈ ਪਰ ਉਹ
ਮੂੰਗੀ ਦੀ ਵੀ ਨਹੀਂ ਕੋਈ।
ਸੁਣੇ ਵੜਦੀ, ਆਪਾਂ ਬਾਅਦ ਚੋਂ ਮਿਲਦੇ ਹਾਂ ਦੋ ਮਿੰਟ ਖੜ੍ਹ ਕੇ। ਤੁਹਾਨੂੰ ਦਿਖਾਉਣੇ ਆ ਵੀ ਇੱਕ ਪੰਜਾਬ 'ਚ ਬੈਠਣਾ ਕੀ ਨਜ਼ਾਰਾ ਯਾਰ। ਆਹ ਸਾਈਡਾਂ ਦੀ ਤਾਂ ਵੱਢਣੀ ਪੈਂਦੀ, ਸਿੱਧੀ ਵੱਜੀ ਜਾਂਦੀ ਇੱਕ ਪਾਸੇ ਤੋਂ ਸਾਰੀ ਵੱਢਣੀ ਪਈ ਇਹਦੇ ਨਾਲ। ਚੱਲ ਹੁਣ ਲਾ ਲਈ ਉਹਨੇ ਵੀ ਜਾਲੀ, ਦਿਖਾਉਣਾ।
ਮੈਂ ਤਾਂ ਕੀ ਬਸੀਨ ਦਾ ਇਹਦਾ ਟੇਪ ਲਿਆਉਣੀ ਪਊ ਬਈ, ਡਬਲ ਸਾਈਡ, ਦੋਨੇ ਸਾਈਡ ਤੋਂ ਚਿਪਦੀ ਹੁੰਦੀ ਆ ਉਹ, ਉਹਦੇ ਨਾਲ ਚਿਪੂ ਨਾ ਲੈਂਦੀ ਫਿਰ। ਦੁਕਾਨ ਤੋਂ ਮਿਲ ਜੂ ਹੈ। ਹਾਂ, ਪੁੱਛ ਲਈ।
ਬਈ ਜਿਹੜੇ ਕਹਿੰਦੇ ਨੇ ਖੇਤੀ ਸੌਖੀ ਆ, ਬਈ ਖੇਤੀ ਕਿਤੇ ਸੌਖੀ ਨਹੀਂ ਹੈਗੀ। ਉਹ ਦੇਖਣ 'ਚ ਸੌਖੀ ਲੱਗਦੀ ਹੈ ਵੀ ਹਾਂ ਵਿਹਲੇ ਵੀ ਕਿਤੇ ਥੱਲੇ ਨਹੀਂ ਰਹਿਣਾ ਪੈਂਦਾ, ਪਰ ਜਦੋਂ ਵਿੱਚ ਵੜ ਕੇ ਕਰਨੀ ਪੈਂਦੀ ਹੈ ਉਦੋਂ ਔਖੀ ਲੱਗਦੀ ਹੈ। ਬਾਹਰ ਬੈਠਾ ਤਾਂ ਹਰੇਕ ਹੀ ਕਹਿੰਦਾ ਵੀ ਸੌਖੀ ਹੈ। ਬਾਅਦ 'ਚ ਅਸੀਂ ਬਾਈ ਵਗ ਜਾਂਦੇ ਰੋਟੀ ਖਾਣ। ਉੱਥੇ ਮੈਂ ਤਾਂ ਖਾ ਖਾਏ ਦੀ ਹੈਲਪ ਕਰਿਆ ਦੀ ਚਾਰ ਹੀ ਰਹਿ ਗਿਆ ਸੀ ਇਕੱਲਾ, ਕਹਿੰਦੀ ਬਾਗ ਸਾਰੀ ਖਾ ਗਏ। ਜੱਟ ਦੀ ਘਰ ਜਾ ਕੇ ਖਾਂਦੇ ਰਹੇ। ਫਿਰ ਅਸੀਂ ਉੱਧਰੋਂ ਮੈਂ ਤਾਂ ਨਿਕਲ ਜਾਣਾ, ਉਹਦੇ ਵਿੱਚ ਰੋਟੀ ਖਾਣ ਲੱਗ ਜਾਣਾ। ਉਹ ਫਿਰ ਸਾਥ ਰੋਟੀ ਰੋਟੀ ਬਣ ਗਈ ਸੀ ਸਾਰੇ ਜਣੇ। ਇਹਦੇ ਵਿੱਚ ਲਾਤੀ ਇਹਨੂੰ ਕਿਸੇ ਪਾਸੇ, ਕਿਉਂਕਿ ਆਲੇ ਦੁਆਲੇ ਕਣਕ ਵੀ ਉੱਪਰ ਤੇ ਚਲੋ ਜਿੰਨਾ ਸਾਹ ਦੀ ਉੱਥੇ ਤਾਂ ਲੱਗ ਗਈ, ਕਣਕ ਹੋਈ ਜਾਂਦੀ ਹੈ।
ਉਹ ਆ ਗਿਆ ਓਏ, ਉਹ ਆ ਗਿਆ ਘੋੜੀ ਵਾਲਾ ਬੰਦਾ, ਉਹੀ ਹੈ ਘੋੜੀ ਲੈ ਕੇ ਆਉਂਦਾ ਕਦੀ ਆ ਉਹੀ ਆ।
ਬਣ ਗਿਆ ਉਹਦੇ ਵਿੱਚ
ਜੋ ਕੱਢਿਆ ਕੱਢਿਆ ਸਾਮਾਰ ਕੁੜੇ ਜੋ ਅੰਦਰ ਆਇਆ ਟਮਟਮ ਸ਼ਮਖਿਆ ਬੋਲਿਆ ਆਏ।
ਗੱਡੀ ਵਿਚਲੀ ਕਰਤਾ ਇਹ ਹੌਲੀ ਹੌਲੀ, ਕਿਉਂਕਿ ਟਰਾਲੀ ਭਰੀ ਹੋਈ ਸੀ ਕਿਤੇ ਮਗਰ ਰੁੜ ਜਾਂਦੀ ਕਣਕ, ਕਿਉਂਕਿ ਡੈਰਾ ਤਾਂ ਹੈ ਨਹੀਂ ਸੀ ਪਤਾ।